ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਤੁਹਾਡੇ ਨਾਲ ਗੱਲ ਕਰਾਂਗੇ ਕਿ ਹਰੇਕ ਮਨੁੱਖ ਆਪਣੀ ਜ਼ਿੰਦਗੀ ਵਿੱਚ ਦੁਖੀ ਹੈ, ਪਰ ਵਾਹਿਗੁਰੂ ਜੀ ਦੀ ਕਿਰਪਾ ਨਾਲ ਸਭ ਠੀਕ ਹੋ ਜਾਂਦਾ ਹੈ। ਕੋਈ ਆਪਣੀ ਕਿਸਮਤ ਤੋਂ ਦੁਖੀ ਹੈ, ਕਿਸੇ ਦਾ ਕੰਮ ਨਹੀਂ ਬਣਦਾ, ਕੋਈ ਆਪਣੇ ਬੱਚਿਆਂ ਤੋਂ ਦੁਖੀ ਹੈ, ਕੋਈ ਰੋਗਾਂ ਤੋਂ ਦੁਖੀ ਹੈ, ਕੋਈ ਬਿਮਾਰੀਆਂ ਦੇ ਪੈਸੇ ਲੱਗੀ ਜਾਂਦੇ ਨੇ ਤਾਂ ਦੁਖੀ ਹੈ, ਅਤੇ ਕਿਸੇ ਦੇ ਕੋਈ ਕਾਰਜ ਰਾਸ ਹੀ ਨਹੀਂ ਆਉਂਦੇ, ਸਿਰਫ ਦੋ ਵਕਤ ਦੀ ਰੋਟੀ ਚੱਲਦੀ ਹੈ। ਵਾਹਿਗੁਰੂ, ਸਭਨਾਂ ਦੇ ਜ਼ਿੰਦਗੀ ਵਿੱਚ ਕੋਈ ਨਾ ਕੋਈ ਦੁੱਖ ਹੈਗਾ ਏ। ਵਾਹਿਗੁਰੂ ਸਾਧ ਸੰਗਤ ਜੀ, ਕਦੇ ਵੀ ਆਸ ਨਹੀਂ ਛੱਡਣੀ ਚਾਹੀਦੀ, ਆਪਣੇ ਉਸ ਵਾਹਿਗੁਰੂ 'ਤੇ ਹਮੇਸ਼ਾ ਭਰੋਸਾ ਰੱਖਣਾ ਚਾਹੀਦਾ ਹੈ। ਜੇ ਅਸੀਂ ਉਹਨਾਂ 'ਤੇ ਪੂਰਾ ਭਰੋਸਾ ਰੱਖ ਕੇ ਚੱਲਦੇ ਹਾਂ, ਸ਼ਰਧਾ ਨਾਲ ਉਹਨਾਂ ਦੇ ਲੜ ਲੱਗਦੇ ਹਾਂ, ਤਾਂ ਉਹ ਸਾਨੂੰ ਕਦੇ ਖਾਲੀ ਨਹੀਂ ਮੋੜਦੇ। ਵਾਹਿਗੁਰੂ ਜੀ, ਇਹਨਾਂ ਸਭ ਮੁਸ਼ਕਲਾਂ ਦਾ ਹੱਲ ਹੈ ਮੇਰਾ ਵਾਹਿਗੁਰੂ। ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ, ਸੱਚੇ ਪਾਤਸ਼ਾਹ ਵਾਹਿਗੁਰੂ। ਸਾਧ ਸੰਗਤ ਜੀ, ਸ਼ਹੀਦਾਂ ਦਾ ਲੜ ਫੜੋ, ਤੁਹਾਡੇ ਸਭ ਕਾਰਜ ਰਾਸ ਹੋਣਗੇ। ਸ਼ਰਧਾ ਨਾਲ ਚੁਪਹਿਰਾ ਸਾਹਿਬ ਕੱਟੋ, ਟਾਹਲਾ ਸਾਹਿਬ ਜਾਓ, ਚੌਂਕੀਆਂ ਭਰੋ, ਵਾਹਿਗੁਰੂ 'ਤੇ ਰੱਖੋ, ਵਾਹਿਗੁਰੂ ਤੁਹਾਡੇ ਸਭ ਕਾਰਜ ਰਾਸ ਕਰਨਗੇ। ਨਿਰਾਸ਼ ਹੋ ਕੇ ਜ਼ਿੰਦਗੀ 'ਚ ਨਹੀਂ ਬੈਠਣਾ ਚਾਹੀਦਾ, ਆਪਣੇ ਸਤਿਗੁਰਾਂ ਦੇ ਲੜ ਲੱਗੋ। ਦਾ ਖਾਲਸਾ, ਵਾਹਿਗੁਰੂ ਜੀ।